ਜ਼ਮੀਨੀ ਵਿਵਾਦ ਨੂੰ ਲੈ ਕੇ ਫੌਜ ਦੇ ਨੌਜਵਾਨਾਂ ਦੇ ਮਾਪਿਆਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਬੁਢਲਾਡਾ ਦਾ ਪਿੰਡ ਗੁੜੱਦੀ, ਜਿੱਥੇ ਦੇ ਦੋ ਫੌਜੀਆਂ ਨੇ ਮਾਨਸਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸਰਕਾਰ ਨੂੰ ਅਪੀਲ ਕੀਤੀ ਹੈ। ਦਰਅਸਲ ਪਿਤਾ ਦੇ ਨਾਲ ਚੱਲ ਰਹੇ ਜ਼ਮੀਨੀ ਵਿਵਾਦ ਨੂੰ ਲੈ ਕੇ ਕੁੱਟਮਾਰ ਹੁੰਦੀ ਹੈ ਤੇ ਵੀਡੀਓ ਵਾਇਰਲ ਹੋਈ ਹੈ। ਨੌਜਵਾਨਾਂ ਦਾ ਕਹਿਣਾ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਸਾਡੇ ਮਾਪਿਆਂ ਨੂੰ ਕੁੱਟਿਆ ਗਿਆ ਹੈ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਅਸੀਂ ਇਸ ਮਾਮਲੇ ਸੰਬੰਧੀ ਥਾਣੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੀ ਗੱਲ ਨਹੀਂ ਸੁਣ ਰਹੀ ਹੈ, ਜਿਸ ਕਰਕੇ ਮਜਬੂਰਨ ਉਹਨਾਂ ਨੂੰ ਹੁਣ ਮੀਡੀਆ ਦਾ ਸਹਾਰਾ ਲੈਣਾ ਪਿਆ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਮਾਪਿਆਂ ਦੀ ਵੀਡੀਓ ਵਾਇਰਲ ਹੋਈ ਹੈ, ਜਾਨੋਂ ਮਾਰਨ ਦੀਆਂ ਸਾਨੂੰ ਧਮਕੀਆਂ ਮਿਲ ਰਹੀਆਂ ਨੇ, ਇਸ ਕਾਰਨ ਅਸੀਂ ਛੁੱਟੀ ਲੈ ਕੇ ਆਏ ਹਾਂ ਤੇ ਮੀਡੀਆ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਆਪਣੀ ਡਿਊਟੀ ਤੇ ਜਾਂਦੇ ਹਾਂ ਤੇ ਸਾਡੇ ਪਿੱਛੋਂ ਮਾਪਿਆਂ ਦੇ ਨਾਲ ਕੁੱਟਮਾਰ ਹੁੰਦੀ ਹੈ, ਤਾਂ ਅਸੀਂ ਇਸ ਮਾਮਲੇ ਦੇ ਵਿੱਚ ਇਨਸਾਫ ਚਾਹੁੰਦੇ ਹਾਂ।
ਮਸਲਾ ਦੇਖੋ ਇਹ ਹੈ ਜੀ, ਅਸੀਂ ਦੋਨੇ ਭਰਾ ਬਾਰਡਰ ਦੇ ਉੱਤੇ ਡਿਊਟੀ ਕਰਦੇ ਆਂਗੇ ਤੇ ਸਾਨੂੰ ਬਹੁਤ ਦਿਨਾਂ ਬਾਅਦ ਪਤਾ ਲੱਗਿਆ ਜਦੋਂ ਸਾਡੀ ਖੇਤ ਦੇ ਵਿੱਚ ਥੋੜੀ ਮੋਟੀ ਜ਼ਮੀਨ ਨੂੰ ਲੈ ਕੇ ਥੋੜੀ ਬਹੁਤੀ ਲੜਾਈ ਹੋਈ ਆ ਤੇ ਮੇਰੇ ਮਾਤਾ ਪਿਤਾ ਦੀ ਕੁੱਟਮਾਰ ਕੀਤੀ ਗਈ ਆ ਤੇ ਸਾਡੀ ਕੁੱਟਮਾਰ ਕਰਕੇ ਮੇਰੇ ਮਦਰ ਫਾਦਰ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਆ। ਤੇ ਵਾਇਰਲ ਕਰਨ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਕੁਝ ਸਾਡੇ ਨਾਲ ਹੋ ਰਿਹਾ, ਅਸੀਂ ਉਹਦੀ ਛੁੱਟੀ ਲੈ ਕੇ ਅਰਜੈਂਟ ਆਏ। ਫਿਰ ਆਏ ਤੇ ਅਸੀਂ ਖੇਤ ਗਏ, ਸਾਨੂੰ ਵੀ ਕਹਿੰਦੇ ਵੀ ਤੁਸੀਂ ਇੱਥੇ ਇਕੱਲੇ ਨਾ ਆਓ, ਆਪਣੀ ਇੰਡੀਅਨ ਆਰਮੀ ਨਾਲ ਲੈ ਕੇ ਆਓ ਤੇ ਅਸੀਂ ਤੁਹਾਨੂੰ ਇੱਥੇ ਵੜਨ ਨਹੀਂ ਦਿੰਦੇ ਹੈਗੇ। ਤੇ ਉਸ ਤੋਂ ਬਾਅਦ ਵੀ ਇਹ ਮਸਲਾ ਲਗਾਤਾਰ ਇਹੀ ਭਖਿਆ ਜਾ ਰਿਹਾ ਤੇ ਸਾਡੀ ਕੋਈ ਸੁਣਵਾਈ ਤਾਂ ਹੋ ਰਹੀ ਆ, ਪਰ ਵੀ ਉਹਦੇ ਕਾਰਵਾਈ ਨਹੀਂ ਹੋ ਰਹੀ ਤੇ ਲਗਾਤਾਰ ਸਾਨੂੰ ਟਾਲਿਆ ਜਾ ਰਿਹਾ, ਤੁਹਾਡਾ ਸਮਝੌਤਾ ਕਰ ਲਓ, ਤੁਸੀਂ ਕੰਪਰੋਮਾਈਜ਼ ਕਰ ਲਓ, ਪਰ ਸਾਨੂੰ ਕੋਈ ਲੱਗ ਨਹੀਂ ਰਿਹਾ ਜੀ ਸਾਨੂੰ ਕੋਈ ਇਹਦੇ ਵਿੱਚੋਂ ਇਨਸਾਫ ਮਿਲੂਗਾ।
ਰੌਲਾ ਕਾਹਦਾ ਸੀਗਾ?
ਰੌਲਾ ਜੀ ਸਾਡੀ ਜ਼ਮੀਨ ਦੀ ਪਹੀ ਦਾ ਜੀ, ਸਾਡੀ ਜ਼ਮੀਨ ਨੂੰ ਰਸਤਾ ਜਾਂਦਾ ਤੇ ਉਹ ਰਸਤੇ ਨੂੰ ਹਟਾਉਣਾ ਚਾਹੁੰਦੇ ਆ ਜੀ, ਸਾਡੀ ਜ਼ਮੀਨ ਨੂੰ ਵਿੱਚ ਸਾਨੂੰ ਲੰਘਣ ਤੋਂ ਰੋਕਣਾ ਚਾਹੁੰਦੇ ਆ ਤੇ ਵਾਰ-ਵਾਰ ਸਾਨੂੰ ਇਸ ਚੀਜ਼ ਬਾਰੇ ਟੌਰਚਰ ਕੀਤਾ ਜਾ ਰਿਹਾ, ਮੇਰੇ ਮਾਤਾ ਪਿਤਾ ਨੂੰ ਟੌਰਚਰ ਕੀਤਾ ਜਾ ਰਿਹਾ। ਤੇ
ਪੁਲਿਸ ਦੇ ਧਿਆਨ ਦੇ ਵਿੱਚ ਹੈ ਮਾਮਲਾ ਸਾਰਾ ਇਹ?
ਤੁਸੀਂ ਕਦੇ ਪੁਲਿਸ ਨੂੰ
ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਹੈ ਜੀ ਤੇ ਇਹ ਭਿੱਖੀ ਥਾਣੇ ਦੇ ਵਿੱਚ ਜਿਹੜਾ ਮਾਮਲਾ ਜਿਹੜਾ ਵੀਹ ਤਰੀਕ ਦਾ ਉੱਥੇ ਰਜਿਸਟਰਡ
ਹੂੰ ਕਿਹੜੇ ਥਾਣੇ 'ਚ ਐਪਲੀਕੇਸ਼ਨ ਹੋਈ ਹੈ?
ਕੀ ਕਹਿੰਦੀ ਹੈ ਪੁਲਿਸ?
ਹੋਇਆ। ਵੀਹ ਜੂਨ ਦਾ।
ਪੁਲਿਸ ਦਾ ਕੀ ਕਹਿਣਾ ਹੈ?
ਪੁਲਿਸ ਸਾਨੂੰ ਲਗਾਤਾਰ ਟਾਲ ਰਹੀ ਹੈ ਜੀ, ਤੁਹਾਡਾ ਸਮਝੌਤਾ ਕਰਵਾ ਦਾਂਗੇ, ਤੁਸੀਂ ਦੋ ਦਿਨ ਰੁਕ ਜਾਓ, ਚਾਰ ਦਿਨ ਰੁਕ ਜਾਓ, ਕੱਲ੍ਹ ਨੂੰ ਆ ਜਿਓ। ਸਵੇਰੇ ਨੌ ਵਜੇ ਅਸੀਂ ਜਾ ਜਾਈਦਾ ਜੀ ਤੇ ਸ਼ਾਮਾਂ ਤੱਕ ਅਸੀਂ ਉੱਥੇ ਬੈਠੇ ਰਹੀਦਾ। ਅਗਲੇ ਦਿਨ ਫਿਰ ਸਾਨੂੰ ਕਿਹਾ ਜਾਂਦਾ ਕੱਲ੍ਹ ਨੂੰ ਬੁਲਾਵਾਂਗੇ ਤੁਹਾਨੂੰ ਜਾਂ ਪਰਸੋਂ ਨੂੰ ਬੁਲਾਵਾਂਗੇ ਤੇ ਇੱਕ ਹਫ਼ਤੇ ਲਗਾਤਾਰ ਸਾਡੇ ਨਾਲ ਇਹੀ ਚੱਲ ਰਿਹਾ ਜੀ। ਤੇ ਅਸੀਂ ਹੁਣ ਤੱਕ ਬਹੁਤ ਦੇਖ ਲਿਆ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇੱਥੇ ਤੱਕ ਨਹੀਂ, ਅਸੀਂ ਅਗਾਂਹ ਅੱਗੇ ਵੀ ਪਹੁੰਚ ਕਰਾਂਗੇ ਜਿੱਥੇ ਤੱਕ ਸਾਡੀ ਕਾਰਵਾਈ ਸਾਨੂੰ ਸੁਣੀ ਜਾਊਗੀ, ਸਾਡੀ ਗੱਲਬਾਤ ਇੱਥੇ ਸੁਣੀ ਜਾਊਗੀ ਜੀ। ਧੰਨਵਾਦ।
ਕਿਵੇਂ ਕਿਵੇਂ ਲੱਗਦਾ ਵੀ ਇੱਕ ਪਾਸੇ ਤੁਸੀਂ ਦੇਸ਼ ਦੀ ਸੇਵਾ ਕਰਦੇ ਹੋ, ਪਰ ਉਹਨਾਂ ਦੇ ਨਾਲ ਹੀ ਜਿਹੜੇ ਸਰਹੱਦਾਂ ਤੇ ਬੈਠੇ ਦੇਸ਼ ਨੂੰ ਰਾਖੀ ਕਰਦੇ ਨੇ, ਉਹਨਾਂ ਦੇ ਪਰਿਵਾਰਾਂ ਨਾਲ ਇਹ ਸਭ ਕੁਝ ਹੋ ਰਿਹਾ, ਤਾਂ ਸੁਰੱਖਿਆ ਕਿੱਥੇ ਹੈ?
ਸੁਰੱਖਿਆ ਜੀ ਮੈਂ ਤਾਂ ਇਹ ਕਹਿਣਾ ਚਾਹੂੰਗਾ, ਜੇ ਅਸੀਂ ਆਰਮੀ ਦੇ ਵਿੱਚ ਆ, ਮੁਲਾਜ਼ਮ ਆ, ਸਾਡੇ ਮਾਂ ਪਿਓ ਦੀ ਕੋਈ ਸੁਰੱਖਿਆ ਨਹੀਂ ਕਰ ਰਿਹਾ ਤਾਂ ਆਮ ਆਦਮੀ ਦੇ ਨਾਲ ਕੀ ਹੋਊਗਾ ਜੀ? ਆਮ ਆਦਮੀ ਦਾ ਕੋਈ ਖਾਨਾ ਹੀ ਨਹੀਂ ਹੈਗਾ ਜੀ ਇੱਥੇ। ਤੇ ਬਾਕੀ ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ ਆ ਜਿਹੜੇ ਸਾਡੇ ਮਦਰ ਫਾਦਰ ਨਾਲ ਧੱਕਾ ਹੋਇਆ ਤੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਆ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੀ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਦੀ ਕਰੀ ਜਾਵੇ। ਤੇ ਪੁਲਿਸ ਮੁਲਾਜ਼ਮ ਨੂੰ ਵੀ ਕਹਿ ਰਹੇ ਵੀ ਉਹ ਆਪਣਾ ਉੱਥੇ ਨਾ ਬੈਠਣ ਤੇ ਥੋੜਾ ਬਹੁਤਾ ਆਪਣੇ ਅੱਖਾਂ ਖੋਲਣ ਤੇ ਕਾਨੂੰਨ ਆਪਣੀਆਂ ਅੱਖਾਂ ਖੋਲ ਕੇ ਮਾੜਾ ਮੋਟਾ ਦੇਖੇ ਵੀ ਗਜਹਿਰ ਵਿੱਚ ਕੀ ਹੋ ਰਿਹਾ।
ਧੰਨਵਾਦ ਜੀ।
ਚਾਹੁੰਦੇ ਆ ਫਿਲਹਾਲ ਤਾਂ, ਕਿਉਂਕਿ ਸਾਡੇ ਜਦੋਂ ਇਹ ਮਸਲਾ ਧਿਆਨ ਦੇ ਵਿੱਚ ਆਇਆ, ਇਹ ਤੇਈ ਜੁਲਾਈ ਦਾ ਮਸਲਾ ਹੈਗਾ, ਯਾਨੀ ਜੇ ਆਪਾਂ ਇਹਨੂੰ ਤੇ ਬਾਹਲੀ ਗੱਲ ਕਰੀਏ, ਡੇਢ ਮਹੀਨੇ ਤੋਂ ਉੱਪਰ ਦਾ ਇਹ ਮਸਲਾ ਹੈਗਾ। ਜਦੋਂ ਜਗਦੀਪ ਸਿੰਘ ਤੇ ਸੁਖਚੈਨ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਉਹਨਾਂ ਦੀ ਮਾਤਾ ਦੀ ਕੁੱਟਮਾਰ ਹੋਈ ਹੈ, ਬਕਾਇਦਾ ਤੁਹਾਨੂੰ ਵੀਡੀਓ ਦੇ ਦਿੱਤੀ ਜਾਊਗੀ। ਮਾਤਾ ਦੀ ਕੁੱਟਮਾਰ ਹੋਈ ਹੈ, ਫਾਦਰ ਦੀ ਵੀ ਕੁੱਟਮਾਰ ਹੋਈ ਹੈ, ਬਕਾਇਦਾ ਉਹਦੀ ਐਮਐਲਆਰ ਵੀ ਹੋਈਆਂ ਨੇ। ਤਾਂ ਹੁਣ ਤੱਕ ਇਹਨਾਂ ਨੂੰ ਇਸ ਗੱਲ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਤੁਸੀਂ ਕੰਪਰੋਮਾਈਜ਼ ਕਰੋ, ਵੀ ਤੁਸੀਂ ਫੌਜੀ ਬੰਦੇ ਹੋ, ਵਾਰੀ ਵਾਰੀ ਤਰੀਕਾ ਤੇ ਕਿੱਥੇ ਆਓਗੇ। ਇਸ ਕਰਕੇ ਮੈਂ ਇਹਨਾਂ ਨੂੰ ਫਿਰ ਇੱਕ ਹੋਰ ਮਸਲਾ ਸੀਗਾ ਜਿਹੜਾ ਸਾਡੇ ਜਦੋਂ ਇਹ ਧਿਆਨ ਚ ਆਇਆ ਤਾਂ ਇੱਕ ਐਪਲੀਕੇਸ਼ਨ ਇਹਦੇ ਵਿੱਚ ਮੈਂ ਇੱਕ ਮੂਵ ਕਰ ਰਿਹਾ ਇਹਨਾਂ ਦੇ ਸੀਨੀਅਰ ਅਥਾਰਟੀਜ਼ ਨੂੰ, Application for extend the holiday till then local police of Mansa has not taken strict action against the Harinder Kaur, wife of Gurcharan Singh, Manpreet Singh master, Gurpreet Singh son of Gurcharan Singh, ਇਹ ਜਿਹੜੇ ਹੈਗੇ ਨੇ ਗੜੱਦੀ ਪਿੰਡ ਦੇ ਨੇ, ਜੌਹਰੀ ਲਾਲ ਰਿਟਾਇਰਡ ਕਾਨੂੰਗੋ ਹੈਗਾ ਤੇ ਇੱਕ ਦੋ ਦਿਨ ਰੈਵਨਿਊ ਅਫਸਰ ਆ, ਜਿਨ੍ਹਾਂ ਨੇ ਮਿਲੀ ਭੁਗਤ ਦੇ ਨਾਲ ਇਹਨਾਂ ਸਾਰਿਆਂ ਨੂੰ ਉਹ ਕੀਤਾ ਗਿਆ ਤੇ ਟਿਲ then ਜਿਹੜੀ ਇਹਨਾਂ ਦੀ ਛੁੱਟੀ ਐਕਸਟੈਂਡ ਕੀਤੀ ਜਾਵੇ ਜਿੰਨਾ ਟਾਈਮ ਇਹਨਾਂ ਨੂੰ ਜਸਟਿਸ ਨਹੀਂ ਮਿਲਦਾ। ਇਸ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਤੇ ਸਾਡੀ ਜਿਹੜੀ ਟੀਮ ਹੈ ਐਕਸ ਆਰਮੀ ਦੀ ਤੇ ਸਾਡੇ ਸਾਡੀ ਜਿਹੜੀ ਲੀਗਲ ਟੀਮ ਆ, ਮੇਰੇ ਨਾਲ ਬਾਈ ਚਮਕੌਰ ਸਿੰਘ ਨੇ, ਇਹ ਵੀ ਐਕਸ ਸਰਵਿਸਮੈਨ ਵੀ ਨੇ ਤੇ ਵਕੀਲ ਵੀ ਨੇ। ਹੋਰ ਵੀ ਸਾਡੇ ਕੋਲ ਇਹੋ ਜਿਹੇ ਸਾਡੇ ਮਿੱਤਰ ਵ- ਸਾਥੀ ਵਕੀਲ ਨੇ ਜਿਹੜੇ ਐਕਸ ਆਰਮੀ ਨੇ। ਇਸ ਕਰਕੇ ਸੋ- ਅ, ਅੱਜ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਰਾਹੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੀ ਫੌਜ ਨੂੰ ਮੰਦੇ ਸ਼ਬਦ ਬੋਲੇ ਗਏ ਨੇ ਤੇ ਫੌਜੀਆਂ ਦੇ ਮਾਤਾ ਪਿਤਾ ਦੀ ਕੁੱਟਮਾਰ ਹੋਈ ਆ, ਉਸ ਦੇ ਸੰਬੰਧ ਵਿੱਚ ਜਸਟਿਸ ਮਿਲਣਾ ਬਹੁਤ ਜ਼ਰੂਰੀ ਆ। ਜੇ ਅੱਜ ਇਸ ਸ਼ਰਮ ਦੇ ਨਾਲ ਹੋ ਗਿਆ, ਜੇ ਜਸਟਿਸ ਨਾ ਮਿਲਿਆ ਤਾਂ ਕੋਈ ਵੀ ਬੰਦਾ ਫੌਜ 'ਚ ਭਰਤੀ ਹੋਣ ਤੋਂ ਗੁਰੇਜ਼ ਕਰੂਗਾ। ਇਸ ਕਰਕੇ ਜਿਹੜੀ Honourable Supreme Court of India, ਆਪਣੀ High Court of Punjab and Haryana High Court ਦੀ ਇੱਕ ਸਪੈਸ਼ਲ ਡਾਇਰੈਕਸ਼ਨਸ ਨੇ ਵੀ ਜਿਹੜੇ ਸਾਨੂੰ ਪ੍ਰੋਟੈਕਟ ਕਰ ਰਹੇ ਨੇ ਬਾਰਡਰਾਂ ਤੇ ਖੜ ਕੇ, ਉਹਨਾਂ ਦੀ ਪ੍ਰੋਟੈਕਸ਼ਨ ਕਰਨੀ ਤੇ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਆ, ਇਸ ਦਾ ਰਿਸਪੌਂਸਿਬਿਲਟੀ ਉਹਨਾਂ ਦੀ। ਇਸ ਕਰਕੇ ਲੀਗਲ ਐਕਸ਼ਨ ਇਹਦੇ ਵਿੱਚ ਲੈਤਾ ਜਾਊਗਾ, ਇੱਕ ਰਿਟ ਫਾਈਲ ਕਰਾਂਗੇ ਤੇ ਜਿਹੜੇ ਹੋਰ ਵੀ ਜਿਹੜੇ ਜਿੰਨਾ ਟਾਈਮ ਇਹ ਨਹੀਂ ਹੁੰਦੀ ਤਾਂ ਅਸੀਂ ਇੱਕ ਕਾਨੂੰਨੀ ਕਾਰਵਾਈ ਤਾਂ ਅਸੀਂ ਕਰਾਂਗੇ, ਪਰ ਅਸੀਂ ਦੇਖ ਰਹੇ ਹਾਂ ਵੀ ਇਹ ਜਿਹੜਾ ਪ੍ਰਸ਼ਾਸਨ ਤੇ ਕੀ ਕਾਰਵਾਈ ਕਰੂਗਾ, ਨਹੀਂ ਫਿਰ ਪ੍ਰਸ਼ਾਸਨ ਦੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਵੀ ਅਸੀਂ ਚ- ਨਾਲ ਲੈ ਕੇ ਜਿਹੜੇ ਕੋਰਟ ਦੇ ਵਿੱਚ ਕੇਸ ਫਾਈਲ ਕਰਾਂਗੇ। ਧੰਨਵਾਦ ਜੀ, ਬਹੁਤ ਸ਼ੁਕਰੀਆ।